ਹਾਂਜੀ ਰਾਜਕੁਮਾਰ ਜੀ, ਰਾਤ ਮੋਬਾਈਲ ਤੁਹਾਡੇ ਚੋਰੀ ਹੋਏ ਆ ਨਾ? ਇੱਕ ਅੱਛਾ, ਏਸੀ ਕਾਊਂਟਰ ਦੇ ਉੱਪਰ ਜਿਹੜਾ ਲੱਗਿਆ ਹੋਇਆ ਇੱਥੇ ਚਾਰਜਿੰਗ ਲਗਾਇਆ ਪਤਾ। ਅੱਛਾ।
ਇੱਥੇ ਤੇ ਉਹ ਬੈਗ ਚੱਕ ਲੈ ਗਏ।
ਤੇ ਬੈਗ ਵਿੱਚ ਕਿਆ ਕਿਆ ਸਮਾਨ ਜਿਹੜਾ ਹੈਗਾ ਤੁਹਾਡਾ?
ਬੈਗ ਤੇ ਆਧਾਰ।
ਤੁਸੀਂ ਦੇਖ ਰਹੇ ਹੋ PB12 UPDATE. ਨਾਲਾਗੜ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ। ਸੈਣੀ ਟੈਂਟ ਹਾਊਸ ਦੁਕਾਨ ਰਾਜਪੁਰੇ ਦੇ ਵਿੱਚ ਇਹ ਸ਼ਾਪ ਹੈ, ਜਿਹੜੇ ਕਿ 5:30 ਵਜੇ ਦੇ ਕਰੀਬ ਤੜਕੇ ਦੇ ਇਹ ਆਪਣੇ ਚੋਰ ਪਹੁੰਚਦੇ ਨੇ ਤੇ ਸੁੱਤੇ ਪਏ ਵਰਕਰਾਂ ਦੇ ਕੋਲ ਤੇ ਮੋਬਾਈਲ ਚੋਰੀ ਕਰਦੇ ਨੇ ਤੇ ਬੈਗ ਚੱਕ ਕੇ ਲੈ ਕੇ ਜਾਂਦੇ ਨੇ। ਬੈਗ ਵਿੱਚ ਡਾਕੂਮੈਂਟ ਹੁੰਦੇ ਨੇ ਤੇ ਉਹ ਵੀ ਲੈ ਕੇ ਚਲੇ ਜਾਂਦੇ ਨੇ, ਫਰਾਰ ਹੋ ਜਾਂਦੇ ਨੇ। ਥੋੜੇ ਸਮੇਂ ਪਹਿਲਾਂ ਹੀ ਹਫ਼ਤਾ 2 ਹਫ਼ਤੇ ਦੀ ਗੱਲ ਹੈ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਹੋਈ ਸੀ। ਉਹਨਾਂ ਨੇ ਗੋਲਕ ਪੱਟੀ ਸੀ, ਗੋਲਕ ਪੱਟ ਕੇ ਉਹ ਫਰਾਰ ਹੋਏ ਹੈ। ਤੇ ਗੁਆਂਢੀ ਦੇ ਹੋਰ ਕਰਿਆਨੇ ਦੀ ਜਿਹੜੀ ਦੁਕਾਨ ਸੀ, ਉਹਦੇ ਵਿੱਚ ਵੀ ਚੋਰੀ ਕੀਤੀ ਗਈ ਹੈ। ਤੇ ਚੋਰੀ ਵੀ ਇੰਨੀ ਜ਼ਬਰਦਸਤ ਕਿ ਇੱਕੋ ਟਾਈਮ ਦੇ ਵਿੱਚ ਜ਼ਿਆਦਾ ਨਹੀਂ ਤਾਂ ਚਾਰ ਪੰਜ ਮੋਬਾਈਲ ਜਿਹੜੇ ਹੈਗੇ ਆ, ਉਹ ਲੈ ਕੇ ਫਰਾਰ ਹੋਏ ਨੇ। ਤੇ 2:30 ਵਜੇ ਤਕਰੀਬਨ ਇੱਕ ਬੰਦਾ ਪਕੜਿਆ ਵੀ ਗਿਆ ਏ। ਤੇ ਜਦੋਂ ਪੁਲਿਸ ਵਾਲਿਆਂ ਨੂੰ ਕਾਲ ਕੀਤੀ ਜਾਂਦੀ ਹੈ ਕਿ ਸਾਡੇ ਕੋਲ ਕੋਈ ਚੋਰ ਪਕੜਿਆ ਗਿਆ ਹੈ, ਤਾਂ ਉਹ ਉਹਨਾਂ ਵੱਲੋਂ ਜਵਾਬ ਆਉਂਦਾ ਹੈ ਕਿ ਸਾਡੇ ਕੋਲ ਗੱਡੀ ਨਹੀਂ ਹੈ, ਅਸੀਂ ਨਹੀਂ ਆ ਸਕਦੇ, ਤੁਸੀਂ ਆਪ ਛੱਡ ਕੇ ਚਲੇ ਜਾਓ। ਇਹ ਸਾਡੇ ਪ੍ਰਸ਼ਾਸਨ ਵੀ ਜਿਹੜਾ ਹੈਗਾ, ਇੱਥੇ ਤੱਕ ਨਾਕਾਮੀਆਂ ਜਿਹੜੀਆਂ ਪ੍ਰਸ਼ਾਸਨ ਦੀਆਂ, ਉਹ ਵੀ ਦੇਖਣ ਨੂੰ ਸਾਹਮਣੇ ਆਉਂਦੀਆਂ ਹੈ ਕਿ ਹੁਣ ਤੱਕ ਚੋਰਾਂ ਦੇ ਹੌਸਲੇ ਜਿਹੜੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਥਾਂ ਥਾਂ ਤੇ ਚੋਰੀਆਂ ਕਰਨ ਲੱਗੇ ਇੱਕ ਮਿੰਟ ਵੀ ਇਹ ਨਹੀਂ ਲਾਉਂਦੇ। ਸੋ ਇਹਨਾਂ ਕਿਹੜੇ ਕਿਹੜੇ ਟਾਈਮ ਦੇ ਵਿੱਚ ਕਿੱਥੇ ਕਿੱਥੇ ਚੋਰੀ ਕਰਨੀ, ਆਓ ਤੁਹਾਨੂੰ ਗੱਲਬਾਤ ਕਰਦੇ ਹਾਂ ਉਹਨਾਂ ਵਰਕਰਾਂ ਦੇ ਨਾਲ, ਕਿਉਂਕਿ ਅੱਧੀ ਰਾਤ ਤੱਕ ਇਹ ਜਦੋਂ ਕੰਮ ਕਰਦੇ ਨੇ, ਕੰਮ ਕਰਦੇ ਕਰਦੇ ਇੰਨੇ ਜ਼ਿਆਦਾ ਥੱਕ ਜਾਂਦੇ ਨੇ ਕਿ ਇਹਨਾਂ ਨੂੰ ਪੈ ਕੇ ਵੀ ਪਤਾ ਨਹੀਂ ਲੱਗਦਾ, ਕਿਉਂਕਿ ਟੈਂਟ ਦਾ ਕੰਮ ਜਿਹੜਾ ਹੁੰਦਾ ਬਹੁਤ ਜ਼ਿਆਦਾ ਜ਼ਬਰਦਸਤ ਜ਼ੋਰਾਂ ਦਾ ਕੰਮ ਹੁੰਦਾ ਹੈ। ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਉਹ ਟਾਈਮ ਕਿਹੜਾ ਸੀ ਤੇ ਕਿੰਨੇ ਕੁ ਵਜੇ ਦਾ ਟਾਈਮ ਵਾਕਿਆ ਰਿਹਾ ਹੋਣਾ ਉਹਨਾਂ ਦੇ ਮੋਬਾਈਲ ਜਿਹੜੇ ਹੈਗੇ ਚੋਰੀ ਕਰਕੇ ਲੈ ਕੇ ਗਏ ਹੈ ਤੇ ਕਿਹੜਾ ਕਿਹੜਾ ਸਮਾਨ ਚੋਰੀ ਲੈ ਕੇ ਗਏ, ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਕਿਵੇਂ, ਮਤਲਬ ਕਿੰਨੇ ਕੁ ਵਜੇ ਦੀ ਗੱਲ ਹੈ ਉਹ?
ਹਾਂਜੀ ਰਾਜਕੁਮਾਰ ਜੀ, ਰਾਤ ਮੋਬਾਈਲ ਤੁਹਾਡੇ ਚੋਰੀ ਹੋਏ ਆ ਨਾ? ਇਹ ਕਿੰਨੇ ਕੁ ਵਜੇ ਦਾ ਵਾਕਿਆ ਹੈ?
3:30 ਵਜੇ ਦੀ ਗੱਲ ਹੈ।
ਸਵੇਰੇ ਤੜਕੇ 3:30 ਵਜੇ। ਅੱਛਾ, ਮੋਬਾਈਲ ਤਾਂ ਚਲੋ ਲੈ ਕੇ ਗਏ ਆ, ਕਿੱਥੋਂ ਲੈ ਕੇ ਗਏ ਸੀ ਉਹ ਮੋਬਾਈਲ ਤੁਹਾਡਾ?
ਕਾਊਂਟਰ ਤੇ ਲੈ ਕੇ ਗਏ।
ਅੱਛਾ, ਏਸੀ ਕਾਊਂਟਰ ਦੇ ਉੱਪਰ ਜਿਹੜਾ ਲੱਗਿਆ ਹੋਇਆ ਇੱਥੇ ਚਾਰਜਿੰਗ ਲਗਾਇਆ ਪਤਾ। ਤੇ ਚਾਰਜ ਤੁਸੀਂ ਵੇਖ ਸਕਦੇ ਹੋ, ਬਿਲਕੁਲ ਹਲਕ ਵਿੱਚ ਹੀ ਫਸਿਆ ਹੋਇਆ ਹੈ। ਫੋਨ ਤੋਂ ਇਲਾਵਾ ਹੋਰ ਵੀ ਕੁਝ ਲੈ ਕੇ ਗਏ ਆ?
ਉਹ ਬੈਗ ਲੈ ਕੇ ਗਏ ਤੇ ਉਹ ਉੱਥੇ ਤੇ ਬੈਗ ਚੱਕ ਕੇ ਲੈ ਗਏ ਉਹ।
ਬੈਗ ਕਿੱਥੇ ਰੱਖਿਆ ਹੋਇਆ, ਦਿਖਾ ਸਕਦੇ ਆ?
ਬੈਗ ਉਹ ਸਾਹਮਣੇ ਰੱਖੇ ਹੋਏ ਨੇ।
ਇੱਥੇ ਲਟਕਾਏ ਹੋਏ ਤੇ ਬੈਗ ਆ ਸਾਹਮਣੇ।
ਅੱਛਾ।
ਇੱਥੇ ਤੇ ਉਹ ਬੈਗ ਚੱਕ ਲੈ ਗਏ।
ਤੇ ਬੈਗ ਵਿੱਚ ਕਿਆ ਕਿਆ ਸਮਾਨ ਜਿਹੜਾ ਹੈਗਾ ਤੁਹਾਡਾ?
ਬੈਗ ਤੇ ਆਧਾਰ ਕਾਰਡ ਹੈ, ਬੈਂਕ ਦੀ ਕਾਪੀ ਹੈ, ਬਾਕੀ ਪੈਨ ਕਾਰਡ ਹੈ, ਬਾਕੀ ATM card ਹੈ।
ਅੱਛਾ, ਕੁਛ ਕੈਸ਼ ਵਗੈਰਾ ਤਾਂ ਨਹੀਂ ਹੈਗਾ ਸੀਗਾ?
ਕੈਸ਼ ਵਗੈਰਾ ਪੈਂਟ ਦੀ ਜੇਬ 'ਚ ਪਿਆ ਤਾਂ ਪੈਂਟ ਖੋਲ ਕੇ ਮੈਂ ਕਾਊਂਟਰ ਤੇ ਰੱਖਤਾ।
ਕਿੰਨਾ ਕੈਸ਼ ਸੀਗਾ ਪੈਂਟ 'ਚ?
ਉਹੀ 10-15 ਕੁ ਹਜ਼ਾਰ ਹੈਗੇ ਤੇ ਘਰਾਂ ਲਾਣੇ ਦੇ ਪੈਸੇ।
ਅੱਛਾ, ਉਹ ਵੀ ਨਾਲ ਉਡਾ ਲੈ ਗਏ?
ਉਹ ਵੀ ਲੈ ਗਏ ਚੱਕ ਕੇ।
ਤੇ ਰਾਤ ਨੂੰ ਮਾੜੇ ਮੋਟੇ ਵਿੱਚ ਵਿਚਾਲੇ ਉੱਠੇ ਵੀ ਸੀ ਕਿ ਤੜਕੇ ਬਾਅਦ 3 ਵਜੇ ਤੁਹਾਨੂੰ ਪਤਾ ਬਾਅਦ ਚ ਪਤਾ ਲੱਗਿਆ ਜਾਂ ਪਹਿਲਾਂ ਵੀ ਕੁਛ?
ਨਹੀਂ, ਮੈਂ ਉੱਠਿਆ ਤਾਂ ਉਹੀ ਬਸ ਸਾਢੇ ਕਿਆ, ਉਹ ਕਿਆ ਕਹਿੰਦੇ, 3 ਵਜੇ ਦੇ ਕਰੀਬ, 3 ਵਜੇ ਤੇ ਨਹੀਂ, 2:30 ਵਜੇ ਦੇ ਕਰੀਬ ਜੇ ਉੱਠਿਆ ਤਾਂ ਮੈਂ। ਉੱਠ ਕੇ ਦੇਖਿਆ ਤੇ ਮੋਬਾਈਲ ਚਾਰਜ ਲੱਗਿਆ ਵਾ ਤਾ।
ਅੱਛਾ, ਜਾਣੀ ਕਿ ਕਹਿਣ ਦਾ ਭਾਵ ਹੈ ਕਿ 2:30 ਵਜੇ ਤੋਂ 3 ਵਜੇ ਦੇ ਬਾਅਦ ਜਿਹੜਾ ਹੈਗਾ ਇਹ ਵਾਕਿਆ ਹੋਇਆ ਹੈ। ਤੇ 3 ਔਰ 4 ਦੇ ਵਿੱਚ ਇਹ ਸਾਰਾ ਚੋਰਾਂ ਨੇ ਆਪਣੇ ਹੱਥ ਸਾਫ਼ ਕਰੇ ਹੈ। ਤੁਹਾਨੂੰ ਸ਼ੱਕ ਹੈ ਕਿਸੇ ਪਰ?
ਸ਼ੱਕ ਤਾਂ ਹੁਣ ਕਿਹਦੇ ਪਰ ਸ਼ੱਕ ਕਰ?
ਤੁਹਾਨੂੰ ਮਤਲਬ ਇਸ ਤਰ੍ਹਾਂ ਦਾ ਕੋਈ ਬੰਦਾ ਸ਼ੱਕੀ ਨਜ਼ਰ ਆਇਆ ਹੋਵੇ, ਕਿਹੜਾ ਦਿਨ ਵਿੱਚ ਗੇੜਾ ਮਾਰ ਕੇ ਗਿਆ ਤੇ ਸ਼ਾਮ ਨੂੰ?
ਉਹ ਇੱਕ ਬੰਦਾ ਕਹਿ ਰਿਹਾ ਤੇ ਜੇ ਇੱਥੇ ਘੁੰਮ ਰਿਹਾ ਤਾ, ਉਹ ਉਹਨੇ ਦੇਖਿਆ 3:30 ਵਜੇ ਇੱਥੇ ਘੁੰਮਦਾ ਤਾ, ਪੁੱਛਦਾ ਤੇ ਜੇ ਮੈਂ ਰਾਜਪੁਰੇ ਨੂੰ ਜਾਣਾ। ਇੱਕ ਬੰਦੇ ਨੇ।
3:30 ਵਜੇ ਪਹਿਲਾਂ ਦਿਨ ਵਿੱਚ ਉਹ ਘੁੰਮਦਾ ਨਜ਼ਰ ਆਇਆ?
ਨਹੀਂ, ਦਿਨ ਵਿੱਚ ਨਹੀਂ, ਉਸੇ ਟਾਈਮ 3:30 ਵਜੇ ਇੱਕ ਬੰਦੇ ਨੇ ਮੈਨੂੰ ਦੱਸਿਆ ਕਿ ਉਹ ਇੱਧਰ ਇਸ ਸਾਈਡ ਨੂੰ ਗਿਆ ਉਹ।
ਤੇ ਅਗਰ ਉਹ ਬੰਦਾ ਸਾਹਮਣੇ ਆ ਜਾਵੇ, ਪਛਾਣ ਲਓਗੇ?
ਪਹਿਚਾਣ ਤੇ ਨਹੀਂ ਸਕਦੇ, ਪਰ ਮੈਨੂੰ ਵੀ ਕਿਸੇ ਨੇ ਬੰਦੇ ਨੇ ਦੱਸਿਆ ਜੇ ਇੰਨੇ ਵਜੇ ਉਹ ਬੰਦਾ ਘੁੰਮ ਰਿਹਾ ਤਾ यहाँ ਪਰ। ਮੈਂ ਤਾਂ ਸੁੱਤਾ ਪਿਆ ਤਾ ਜਾਣੀ ਕਿ ਮੈਂ ਤਾਂ।
ਤੇ ਇਹ ਵੀ ਪਤਾ ਲੱਗਿਆ ਕਿ ਪਿੰਡ ਵਿੱਚ ਵੀ ਇੱਕ ਦੋ ਮੋਬਾਈਲ ਰਾਤ ਹੀ ਚੋਰੀ ਤੜਕੇ ਹੀ ਚੋਰੀ ਹੋਏ ਆ।
ਹਾਂਜੀ, ਹਾਂਜੀ, ਆ ਕਿਆ ਕਹਿੰਦੇ, ਸਾਹਮਣੇ ਦੁਕਾਨ ਮੋੜ ਪਰ, ਉਹਦਾ ਵੀ ਦੋ ਫੋਨ ਚੱਕ ਲਏ ਆ।
ਤੇ ਰਿਪੋਰਟ ਵਗੈਰਾ ਕਰਾਈ ਤੁਸੀਂ?
ਨਹੀਂ, ਦੇਖਦੇ ਜਾਊਂਗੇ ਕਰਾਉਣ।
ਠੀਕ ਹੈ, ਉਸ ਤੋਂ ਸਭ ਤੋਂ ਪਹਿਲਾਂ ਰਿਪੋਰਟ ਕਰਾਓ ਤੇ ਰਿਪੋਰਟ ਕਰਾਉਣ ਤੋਂ ਬਾਅਦ ਜਿਹੜੀ ਹੈਗੀ ਉਹ ਕਾਨੂੰਨੀ ਕਾਰਵਾਈ ਉਹ ਪੁਲਿਸ ਵਾਲੇ ਆਪ ਕਰਨਗੇ।
ਹਾਂਜੀ, ਹਾਂਜੀ। ਠੀਕ ਹੈ, ਠੀਕ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਸ਼ੀਪਾਲ।
ਤੇ ਜਿਹੜੀ ਰਾਤ ਸਵੇਰੇ ਤੜਕੇ 3 ਵਜੇ ਚੋਰੀ ਹੋਈ ਹੈ, ਟੈਂਟ ਵਾਲੇ ਤੇ ਜਿਹੜੇ ਵਰਕਰ ਕੰਮ ਕਰ ਰਹੇ ਆ ਉਹਨਾਂ ਦੇ ਵੀ ਮੋਬਾਈਲ ਚੱਕੇ ਗਏ ਆ ਤੇ ਤੁਹਾਡਾ ਵੀ ਕੋਈ ਮੋਬਾਈਲ ਚੱਕਿਆ ਗਿਆ, ਮੈਨੂੰ ਲੱਗਦਾ ਪਤਾ ਲੱਗਿਆ।
ਮੇਰੇ ਦੋ ਫੋਨ ਚੱਕ ਹੋਏ, ਬੈਡਰੂਮ ਤੇ ਚੱਕ ਹੋ ਗਏ।
ਦੋ ਫੋਨ ਚੱਕ ਹੋਏ ਆ। ਅੱਛਾ, ਇਹ ਕਿੰਨੇ ਕੁ ਵਜੇ ਦਾ ਟਾਈਮ ਹੋਣਾ ਹੈ?
ਮੈਂ ਇਹ ਟਾਈਮ ਤਾਂ ਮੈਂ ਕੈਮਰੇ ਲਾਏ ਹੋਏ ਜੀ, ਫੋਟੋ ਨਿਕਲੀ ਸਾਰੀ। 4:40 ਦਾ ਟਾਈਮ ਹੈ ਜੀ।
4:40 ਦਾ ਫੋਟੋਜ਼ ਆਈ ਹੈ ਨਾ?
ਹਾਂ।
ਤੇ ਫੋਟੋ ਵੀ ਤੁਹਾਨੂੰ ਅਗਰ ਉਹ ਬੰਦੇ ਸਾਹਮਣੇ ਆ ਜਾਊਗੇ, ਪਛਾਣ ਲੂੰਗੇ?
ਹਾਂ, ਇਹ ਪਛਾਣ ਤਾਂ ਹੋ ਜਾਣਾ ਜੀ।
ਤੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਉਹ ਇੱਕ ਬੰਦਾ ਜਿਹੜਾ ਪਕੜਿਆ ਗਿਆ ਸੀ ਉਹ ਕਿੱਥੇ ਗਿਆ ਹੈ?
ਬੰਦਾ ਜੀ ਉਹ ਪਿੱਛੇ ਫੜ ਹੋਇਆ, ਪਿੱਛੇ 2:30 ਵਜੇ ਦੇ ਕਰੀਬ ਪਿੱਛੇ ਫੜ ਹੋਇਆ। ਉਹ ਕਹਿੰਦਾ ਉਹ ਲੈ ਗਏ ਉਹਨੂੰ ਨਾਲ ਪੁਲਿਸ ਚੌਕੀ ਛੱਡਿਆ।
ਨਾਲਾਗੜ ਪੁਲਿਸ ਚੌਂਕੀ ਲੈ ਕੇ ਗਏ ਆ, ਲੇਕਿਨ ਉਹ ਪਤਾ ਲੱਗਿਆ ਬੰਦਾ ਕਿੱਥੇ ਦਾ ਹੈ?
ਦੱਸ ਰਹੇ ਹੁਣ ਹੁਣ ਦੱਸ। ਨਹੀਂ, ਹਾਲ
ਕਹਿੰਦਾ ਵੀਰ।
ਹਾਂਜੀ।
ਇਹ ਹੋਇਆ ਕਿਵੇਂ ਕਿਵੇਂ, ਮਤਲਬ ਕਿੰਨੇ ਕੁ ਵਜੇ ਦੀ ਗੱਲ ਹੋ ਸਕਦੀ ਹੈ?
ਜਨਾਬ, ਮੈਂ 4 ਕੁ ਵਜੇ ਦੇ ਕਰੀਬ ਉੱਠਿਆ। ਉੱਠ ਕੇ ਮੈਂ ਗੇਟ ਖੋਲ੍ਹਤੇ, ਮੇਨ ਗੇਟ ਖੋਲ੍ਹਿਆ, ਦੋਨੇ ਗੇਟ ਖੋਲ੍ਹਤੇ, ਮੈਂ ਜਾਲੀ ਵਾਲੇ ਵੀ ਖੋਲ੍ਹਤੇ, ਮੇਨ ਵੀ ਖੋਲ੍ਹਤੇ। ਖੋਲ੍ਹ ਕੇ ਮੈਂ ਬਾਹਰ ਆਇਆ, ਰੋਡ ਤੱਕ ਆਇਆ ਜੀ। ਮੈਂ ਮੈਸ ਮੂਸ ਦੇਖੀ ਆਪਣੀ ਜਾ ਕੇ, ਫਿਰ ਮੈਂ ਬੈਠ ਗਿਆ। ਪਹਿਲਾਂ ਮੇਰਾ ਮਨ ਬਣਿਆ ਵੀ ਬਾਹਰ ਹੀ ਬਹਿ ਜਾ ਵਿਹੜੇ ਮੈਂ ਮੰਜਾ ਢਾਲ ਕੇ ਵੀ ਚੱਲ ਉਰੀ ਮੰਜਾ ਢਾਲ ਕੇ ਬਹਿ ਜਾ, ਚੱਲ ਉਰੀ ਬਹਿ ਜਾਂਦਾ। ਫਿਰ ਮੇਰਾ ਮਨ, ਮੈਂ ਅੰਦਰ ਚਲ ਗਿਆ, ਬੈੱਡ 'ਤੇ ਬਹਿ ਗਿਆ। ਮੈਂ ਬੈੱਡ 'ਤੇ ਬੈਠ ਕੇ ਮੈਂ 10 ਕੁ ਮਿੰਟ ਹੀ ਬੈਠਿਆ ਹੋਣਾ, ਪਤਾ ਨਹੀਂ ਕਿਆ ਵਜਨ ਪਿਆ। ਮੈਂ ਕਿਹਾ ਚੱਲ ਰੱਬ ਨੂੰ ਯਾਦ ਕਰਕੇ ਰੱਬ ਦਾ ਨਾਮ ਪਾਠ ਜਾ ਕਰਨ ਲੱਗਾ ਬੈਠ। ਮੈਂ ਮੈਡਮ ਨੂੰ ਬੋਲਿਆ ਫਿਰ, ਮੈਂ ਕਿਹਾ ਚੱਲ ਯਾਰ ਮੈਂ ਸੈਰ ਕਰਿਆ ਜਾ ਕੇ। ਮੈਡਮ ਬੋਲਦੀ ਯਾਰ 5 ਵਜੇ ਚੱਲੂ, ਹਨੇਰਾ ਪਿਆ। ਮੈਂ ਕਿਹਾ ਚੱਲ ਤੂੰ ਕੋਈ ਗੱਲ ਨਹੀਂ, 5 ਮਿੰਟ ਠਾਲ ਲਈ। ਮੈਂ ਫਿਰ ਮੈਂ ਕਿਹਾ ਚੱਲ ਮੈਂ ਵੈਸੇ ਹੀ ਪੈ ਲਵਾਂ। ਵੈਸੇ ਪੈਂਦੇ ਪੈਂਦੇ ਨੀਂਦ ਹੀ ਆ ਗਈ ਮੈਨੂੰ ਵੀ। ਬਸ ਜਦ ਫਿਰ ਅਸੀਂ ਬਾਹਰ ਕੈਮਰੇ ਲੱਗੇ ਹੋਏ, ਕੈਮਰੇ ਚੈੱਕ ਕਰੇ ਜੀ, 4:40 ਦੇ ਉਹ ਅੰਦਰ ਆਇਆ। 3 ਮਿੰਟ ਮਾ ਉਹ ਜਿੱਥੇ ਫੋਨ ਆਇਆ, ਦੋਨੇ ਫੋਨ ਇਕੱਠੇ ਚਾਰਜ ਲਾਏ ਵੇ ਤੇ, ਫੋਨ ਚੱਕ ਕੇ।
ਯਾਨੀ ਕਿ 3 ਮਿੰਟ ਦੇ ਵਿੱਚ ਹੀ ਉਹ ਆਪਣਾ ਜਿਹੜਾ ਆਪਣੀ ਕਾਰਵਾਈ ਕਰਕੇ ਚਲਾ ਗਿਆ।
3 ਮਿੰਟ ਮਾ ਅੰਦਰ ਆਇਆ, ਅੰਦਰ ਮਾ ਤੇ ਹਾਂ ਕਰ ਜਿੱਦਾਂ ਵੀ ਪਤਾ ਹੁੰਦਾ ਵੀ ਹਾਂ ਇਸ ਕਮਰੇ ਮਾ ਉਰੇ ਫੋਨ ਪੇ। ਬਾਈ ਖੁਦਾ ਜਾਣੇ ਹੁਣ ਕਿਆ ਕਰਨਾ, ਰੱਬ ਦੀ ਰੱਬ ਹੀ ਜਾਣੇ ਜੀ।
ਅੱਛਾ ਜੀ, ਯਾਨੀ ਕਿ ਸਾਰੇ ਘਰ ਦੇ ਜਾਗਦੇ ਹੋਣ ਦੇ ਬਾਵਜੂਦ ਵੀ।
ਹਾਂ, ਮੰਮੀ ਮੰਦਰ ਚਲ ਗਏ ਤੇ ਮੰਮੀ ਮੰਦਰ ਸਾਦੇ ਚਲ ਗਏ, ਮੰਮੀ ਮੰਦਰ ਚਲ ਗਏ ਤੇ ਮੈਂ ਸਭ ਬੈਠਾ ਬੈਠਾ ਪੈ ਗਿਆ।
ਹਾਂਜੀ। ਅੱਛਾ ਜੀ, ਇੰਨੇ ਵਿੱਚ ਹੀ ਮਤਲਬ।
ਬਸ ਇੰਨੇ ਮੈਂ ਹੀ ਬੰਦਾ ਯਾਨੀ ਕਿ ਮੜੀ ਅੱਖਾਂ ਮੀਚ ਹੋਈਆਂ।
ਤੇ ਪ੍ਰਸ਼ਾਸਨ ਤੋਂ ਕਿਆ ਮੰਗ ਕਰਦੇ ਹੋ?
ਮੈਂ ਬਾਹਰ ਕਿਆ ਕਰਦੇ ਆ, ਤੁਹਾਡੇ ਸਾਹਮਣੇ ਹੀ ਹੈ ਜੀ। ਰਾਤ ਸੁਣਨੇ ਮੈਂ ਬਹੁਤ ਦੱਸਦੇ ਪਿੱਛੇ ਕਾਫੀ ਚੋਰੀ ਦੱਸਦੇ ਹੋਈਆਂ ਵਾ, ਮਾੜਾ ਮੋਟਾ ਦੇਖਣਾ ਚਾਹੀਦਾ।
ਦਿਨ ਪਰ ਦਿਨ ਜੇ ਹੌਸਲੇ ਵੱਧਦੇ ਜਾ ਰਹੇ ਆ ਚੋਰਾਂ ਦੇ, ਇਹ ਪ੍ਰਸ਼ਾਸਨ ਨੂੰ ਕਿਆ ਕਹਿਣਾ ਚਾਹੁੰਦੇ ਇਹਦੇ ਬਾਰੇ?
ਉਹ ਇਹੀ ਕਹਿਣਾ ਚਾਹੁੰਦੇ ਵੀ ਕੁਛ ਨਾ ਕੁਛ ਕਾਰਵਾਈ ਕੀ ਕਰੀ ਜਾਵੇ। ਅਸੀਂ ਜਾਈਏ ਤਾਂ ਉੱਥੇ ਪੂਰੀ ਪੂਰੀ ਝੜੀ ਲਾਈ ਦੀ, ਥਾਣੇ ਮਾ ਵੀ ਜਾਈਏ, ਮਾੜੇ ਮਾੜੇ ਕੰਮ ਨੂੰ ਵੀ ਜਾਈਏ ਤਾਂ ਇੰਨਾ ਟਾਈਮ ਲੱਗ ਜਾਂਦਾ, ਉਹ ਹੈ ਹੀ ਨਹੀਂ ਮਾੜੀ ਮੋਟੀ, ਉਹ ਕੋਈ ਕੁਛ ਨਹੀਂ ਹੈ।
ਤੇ ਥਾਣੇ ਵਿੱਚ। ਓਕੇ, ਤੇ ਤੁਹਾਨੂੰ ਪੁਲਿਸ ਵਾਲਿਆਂ ਨੇ ਵਿਸ਼ਵਾਸ ਦਿੱਤਾ ਵੀ ਚੋਰ ਪਕੜੇ ਜਾਣਗੇ?
ਕਹਿੰਦੇ ਉਹ ਤਾਂ ਕਹਿੰਦੇ ਯਾਰ ਕਿਆ ਕਰੀਏ, ਡੇਲੀ ਆਉਂਦੇ 50-50 ਕੇਸ ਆਉਂਦੇ ਕਹਿੰਦੇ।
ਅੱਛਾ, ਵੀ ਕਿਆ ਕਰੀਏ, ਕਿਆ ਵੀ ਕਰਨਾ ਕਿਹਨੇ ਵੈਸੇ ਉਹ।
ਹਾਂ।